ਅਸੀਂ
ਉਹ ਨਵਾਂ ਹੀ ਲਿਆਂਦਾ ਤਾਂ।
ਇਹ ਆ ਦੇਖੀ ਬਾਈ,
ਪਾਣੀ ਦਾ ਵਿੱਚ ਸਾਈਜ਼ ਦੇ ਲੱਗੇ ਹੋਇਆ ਨਿਕਲਦਾ।
ਆ ਦੇਖੀ ਪੰਮੂ ਨੇ ਕਿਹੜਾ ਬੂਟਾ ਪੱਟਣਾ ਹੈ।
ਹਾਂ, ਛੋਟਾ ਬੜਾ ਸਾਈਜ਼ ਹੈ।
ਹੈਂ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਖੇਤੀਬਾੜੀ ਦੇ, ਤੇ ਅੱਜ ਪੱਟਣਾ ਜੀ ਲਸਣ। ਤੇ ਮੈਂ ਮੋਟਰ ਪਰ ਪਹੁੰਚ ਗਿਆ, ਪਾਪਾ ਜੀ ਉਰੀ ਤੇ ਗਏ ਆ ਘਰ ਨੂੰ। ਕਹਿੰਦੇ ਵੀ ਮੈਂ ਪਰਮ ਨੂੰ, ਜਸ਼ਨ ਨੂੰ, ਅਮਨ ਨੂੰ ਲੈ ਕੇ ਆਉਂਦਾ, ਕਹਿੰਦਾ ਵੀ ਲਸਣ ਪੱਟਣਾ। ਲਸਣ ਤਾਂ ਵੈਸੇ ਵੀਰੋ ਇਕੱਲਾ ਬੰਦਾ ਵੀ ਪੱਟ ਸਕਦਾ, ਚਲੋ ਮੈਂ ਵੀ ਪੱਟ ਸਕਦਾ ਤਾ, ਪਰ ਪਤਾ ਨਹੀਂ ਵੀਰੋ ਸਿਆਣੇ ਬੰਦੇ ਦੀ ਸੋਚ ਸਿਆਣੀ ਹੁੰਦੀ ਹੈ। ਐਂ ਹੁੰਦਾ ਵੀ ਖੇਤ ਦੇ ਵਿੱਚ ਸਾਰੇ ਇਕੱਠੇ, ਚਲੋ ਇੱਕ ਜੋੜ ਕੇ ਰੱਖਣ ਦਾ ਵੀ ਇਹ ਮਹੱਤਵ ਹੈ। ਮੈਂ ਆਪਣਾ ਡੈਡੀ ਦਾ ਹੀ ਨਹੀਂ ਕਹਿੰਦਾ ਬਾਈ, ਸਾਰੇ ਹੀ ਸਿਆਣੇ ਬੰਦੇ ਦਾ ਇਹ ਹੁੰਦਾ ਵੀ ਇਕੱਠੇ ਹੋ ਕੇ ਕੰਮ ਕਰ ਲੂੰਗੇ। ਲੱਗਣੇ ਤਾਂ ਦਸ ਵੀਹ ਮਿੰਟ ਹੈ, ਪਰ ਪਰਮ ਨੇ ਦੇਖੋ ਕਿਆ ਕਰਨਾ, ਉਹਨੇ ਤਾਂ ਆ ਕੇ ਬਰਬਾਦਾ ਹੀ ਕਰਨਾ। ਪਰ ਨਹੀਂ, ਪਾਪਾ ਜੀ ਸਾਨੂੰ ਵੀ ਛੋਟੇ ਹੁੰਦੇ ਪਹਿਲਾਂ ਖੇਤਾਂ ਨੂੰ ਲੈ ਕੇ ਆਉਂਦੇ ਤੇ, ਜਦੋਂ ਫਸਲ ਬੀਜਣੀ ਉਦੋਂ ਵੀ, ਜਦੋਂ ਵੱਢਣੀ ਉਦੋਂ ਵੀ। ਹੁਣ ਵੀ ਪਰਮ ਨੂੰ ਲੈ ਕੇ ਆਉਂਦੇ ਆ, ਕਈ ਗੱਲਾਂ ਖਰਾਬਾ ਕਰਦਾ, ਸਾਨੂੰ ਗੁੱਸਾ ਲੱਗਦਾ, ਪਰ ਉਹ ਕਹਿੰਦੇ ਨਹੀਂ ਵੀ ਬੱਚੇ ਦਾ ਕਹਿੰਦੇ ਖਰਾਬ ਕਰਿਆ ਵਾ ਹੁੰਦਾ ਨਹੀਂ, ਵੀ ਬਰਬਾਦਾ ਜਿਹਨੂੰ ਕਹਿ ਦਈਏ ਵੀ ਕੋਈ ਖਰਾਬ ਨਹੀਂ ਹੁੰਦਾ। ਅਤੇ ਬਾਕੀ ਆ ਰਿਹਾ ਜੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ, ਵੀ ਪੰਜ ਸੱਤ ਮਿੰਟ ਦੇ ਵਿੱਚ ਆ ਜਾਣਾ। ਮੈਂ ਪਹਿਲਾਂ ਆ ਗਿਆ ਤਾਂ ਚਲੋ ਬਾਕੀ ਉਹਨਾਂ ਨਾਲੇ ਮਿਲਾਉਂਦਾ, ਪਾਪਾ ਜੀ ਨਾਲ ਵੀ ਮਿਲਾਉਂਗਾ ਤੁਹਾਨੂੰ। ਦੇਖਦੇ ਆ ਹੁਣ ਕਿੰਨੀ ਕੁ ਦੇਰ ਚ ਆਉਂਦੇ ਆ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਬੰਦੇ ਵੀ ਆ ਗਏ ਆਪਣੇ ਲੈ ਕੇ ਆਪਣੀਆਂ ਆਪਣੀਆਂ ਮਰਸੀਡੀਜ਼। ਆ ਲਓ। ਹਾਂ ਬਾਈ, ਚੱਲ ਚੱਲ ਮੋਟਰ ਪਰੇ ਮਿਲਦਾ ਤੁਹਾਨੂੰ। ਆ ਲਓ ਬਾਈ, ਗੱਡੀਆਂ ਤਿਆਰ ਬਰ ਤਿਆਰ, ਇੱਕ ਆ ਗਈ ਗੱਡੀ। ਲਸਣ ਦਾ ਇਹਨਾਂ ਨੇ ਕਿਆ ਪੱਟਣਾ। ਅੱਛਾ ਅੱਛਾ, ਆ ਲਓ ਬਾਈ, ਘੱਟ ਕੋਈ ਕਿਸੇ ਤੇ ਨਹੀਂ, ਇੱਕ ਆ ਗਏ ਹੈਂ।
ਗੋਲੀਆਂ ਬਣਾਈ ਵੀ ਸਾਈਕਲ ਦੀ ਗੋਲੀ ਬਣਾਈ ਵੀ ਹੈ।
ਹਾਂ ਲੈ ਬਾਈ, ਪਹੁੰਚ ਗਏ ਬੰਦੇ ਸਾਰੇ, ਠੀਕ ਨੀ?
ਆ ਜਾ ਬਾਈ।
ਘਰ ਤੇ ਤਿਆਰ ਬਰ ਤਿਆਰ ਹੋ ਕੇ ਆਇਆ ਸਾਰੇ। ਹਾਂ
ਆਂਦਾ ਹੀ ਬਹੁਤ ਹੈ ਤਾਂ
ਹੈਂ, ਸਾਈਕਲ ਹੀ ਬਾਪੂ ਜੀ ਹੁੰਦਾ।
ਸਾਈਕਲ ਹੀ ਬਹੁਤ ਹੁੰਦਾ।
ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ, ਲੈ ਕੱਢ ਕੇ ਇਹਨੂੰ।
ਆਪੇ ਆ ਕੇ ਕਹਿੰਦੇ ਲਸਣ ਵੱਟਣਾ ਏ ਤੇ
ਅੱਛਾ ਠੀਕ ਹੈ। ਇੱਧਰ ਜਸ਼ਨ ਨੂੰ ਮਿਲੋ ਜੀ, ਜਸ਼ਨ ਨੂੰ ਮਿਲੋ।
ਪੰਮੂ ਕਿਕਣਾ ਪੱਟੇ ਕਰਦੇ ਲਸਣ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾਓ ਪੰਮੂ,
ਹਾਂ, ਘਰ ਰਹਿ ਜਾਂਦੀ ਤੂੰ।
ਸਤਿ ਸ਼੍ਰੀ ਅਕਾਲ। ਨਹੀਂ।
ਲੈ ਬਈ ਇੱਧਰ, ਇੱਧਰ ਮਿਲੋ, ਸਤਿ ਸ਼੍ਰੀ ਅਕਾਲ ਬੁਲਾ ਬਈ।
ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੌਣ ਲੈ ਕੇ ਆਇਆ ਤੈਨੂੰ?
ਚੱਪਲਾਂ ਕਹਿੰਦਾ ਪਾਉਣੀਆਂ ਨਹੀਂ ਹੈਗੀਆਂ।
ਚਾਚਾ ਲੈ ਕੇ ਆਇਆ। ਲੋ ਵੀ ਇੱਧਰ ਪਾਪਾ ਜੀ ਨੂੰ ਮਿਲੋ।
ਚੱਲ ਜੀ।
ਹਾਂ, ਇਹਨਾਂ ਨੇ ਤਾਂ ਖਰਾਬਾ ਹੀ ਕਰਨਾ।
ਖਰਾਬਾ ਕਿਸੇ ਨੇ ਨਹੀਂ ਕਰਨਾ ਹੈਗਾ।
ਹਾਂ,
ਆਪਣੀ ਆਪਣੀ ਗੱਡੀਆਂ ਦੇਖ ਸਾਰੇ ਨੂੰ ਲਾਈ।
ਅੱਛਾ, ਆਪਣੀ ਆਪਣੀਆਂ ਗੱਡੀ।
ਗੱਡੀ ਕੱਲੇ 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 ਗੱਡੀ ਦੀ, ਜਸਨ ਦੀ ਵੀ ਖੜੀ, ਉਹਦੀ ਆਪਣੀ ਆਪਣੀ ਗੱਡੀ ਪਰ ਆਏ ਹੋਏ ਸਾਰੇ।
ਅੱਛਾ,
ਨਾਲੇ ਸੈਰ ਹੋ ਗਈ, ਨਾਲੇ ਇਹਨਾਂ ਨੇ ਦੇਖੀ ਲਸਣ ਪੱਟਣੇ ਨੂੰ ਉੱਥੇ।
ਹੂੰ,
ਹਾਂ।
ਹੁਣ ਤਾਂ ਸੌਖਾ ਹੀ ਪੱਟ ਹੋਣਾ, ਹੁਣ ਤਾਂ ਬੱਟਾਂ ਭਰੇ ਆ।
ਬੱਟਾਂ ਮੇਰੇ ਮੈਨੂੰ ਐਂ ਲੱਗਦਾ ਵੀ ਪੰਮੂ ਨੇ ਤੋੜਨਾ ਤਾੜਨਾ ਹੀ ਇਹਨੂੰ ਛੱਡਿਆ
ਚੱਲ ਟੁੱਟ ਕੁਛ ਤਾਂ ਹੋਊਗਾ ਹੀ,
ਚੱਲ
ਹੈ।
ਦੋ ਚਾਰ ਟੁੱਟ ਗਏ ਤਾਂ ਵੀ ਕੋਈ ਚੱਕਰ ਨਹੀਂ,
ਅੱਛਾ,
ਚੱਲ ਚੱਲ, ਟੁੱਟ ਗਿਆ ਟੁੱਟ ਗਿਆ, ਫਿਰ ਉਹ ਗੱਲ ਤੇਰੇ ਉੱਪਰ ਤੇ ਟੁੱਟ ਜੂਗਾ, ਵੱਟ ਲੈਣਾ ਸੀ। ਖੁਰਪੇ ਸਾਡੇ ਕੋਲ ਹੈਗੇ, ਖੁਰਪੇ ਆ ਇਹਦੇ ਕੋਲ ਤਿਆਰ ਲੈਣਾ।
ਹਥਿਆਰ ਹੈਗੇ ਆ। ਚੱਪਲਾਂ ਪਾ ਕੇ ਨਹੀਂ ਆਇਆ ਘਰ, ਖੋਲ ਦਿੱਤੀਆਂ ਨੇ ਵੀ ਵਾਲ ਹੈ ਨਾ, ਚੱਪਲਾਂ ਨਹੀਂ ਪਾਉਣੀਆਂ
ਹਾਂ, ਪਾਉਣੇ ਨਹੀਂ ਤੇ ਚੱਪਲਾਂ ਦੀ ਹੈਂ ਗੱਡੀਆਂ। ਵਾਕਈ ਬਾਈ ਬਾਪਾ ਦੀ ਸੱਚੀ ਗੱਲ ਆ।
ਜਸ਼ਨ ਨੂੰ ਗਿਰ ਜਾਣਾ ਮੁਕੇ।
ਚੱਲ ਫੜੋ ਲੈ,
ਆ ਲੈ ਚਾਹ ਦੇਖ ਲਓ, ਹਥਿਆਰ ਦੇ ਦਿੱਤੇ। ਚੱਕੋ,
ਚੱਲ ਓਕੇ ਚੱਲ।
ਚਲੋ ਵੀ ਚਲੋ ਚਲੋ ਚਲੋ।
ਚਲੋ ਤੁਹਾਨੂੰ ਪਤਾ ਕਿੱਥੇ ਜਾਣਾ?
ਹਲੋ ਬਾਈ, ਬਾਪੂ ਨੂੰ ਲਾ ਲੈ ਸਾਰੇ ਮੂਹਰੇ ਬੱਟੇ ਬੱਟ। ਉਹ ਬੰਦਾ ਸਭ ਤੋਂ ਮੂਹਰੇ ਹੀ ਆ, ਉਹਨੂੰ ਪਤਾ ਹੀ ਆ ਵੀ ਕਿੱਥੇ ਹੈ।
ਗਿੱਲਾ ਹੈ ਕਹਿੰਦਾ ਭਾਈ, ਥੱਲੇ ਗਿੱਲਾ ਹੈ।
ਗਿੱਲਾ ਹੈ,
ਉਹ ਤਾਂ ਭਾਈ
ਠੀਕ ਹੈ। ਹਲੋ ਬਾਈ, ਇਹ Village Life. ਉਹ ਗਿਰ ਗਿਆ ਹੈ।
ਇਹ ਟੋਆ ਪੈਰ ਦੇਖ ਕੇ ਰੱਖਣਾ ਪਏ ਤੈਨੂੰ।
ਕਿੱਥੇ?
ਉਹ ਟੋਆ ਹੈ ਨੱਕੇ ਦੇ ਲਾਗ
ਹਾਂ,
ਇੱਥੇ ਟੋਆ।
ਆਹ ਤੇ
ਅੱਛਾ ਠੀਕ ਹੈ, ਤਾਂ ਹੀ ਉਹਦਾ ਪੈਰ ਗਿਰਿਆ। ਲਓ ਬਾਈ, ਹੁਣ ਕਣਕਾਂ ਵੀ ਆ ਚੱਲੀਆਂ, ਪੰਜ ਚਾਰ ਦਸ ਦਿਨ ਦੇ ਵਿੱਚ ਪੱਕ ਜਾਣੀਆਂ ਹੈ ਨਾ ਜੀ?
ਹਾਂ,
ਹੈਂ,
ਹੈਗੀਆਂ ਹਰੇ ਹਰੀਆਂ ਵਿੱਚ ਵਿੱਚ ਗੱਲਾਂ
ਹਾਂ ਹਾਂ, ਆ ਲਓ।
ਆਲੇ ਦੁਆਲੇ ਹਰ ਰਾਹੀਂ ਆ। ਉਹ ਇੱਕ ਦਿਨ ਪਹਿਲਾਂ ਦੋ ਦਿਨ ਵੱਢਣੀ ਪੈਣੀ ਜਿਹੜੇ ਵਿੱਚ ਤੇ ਜਿੱਥੇ ਗਿਰੀ ਕਣਕ ਨਾ,
ਹੈਂ, ਜਿੱਥੇ ਗਿਰੀ ਵੀ ਧਲੀ ਜੀ ਵੱਢਣੀ ਪੈਣੀ ਹੈ ਨਾ। ਜਿੱਕਣਾ ਉਹ ਆਪਣਾ ਉਧਰ ਪਹੀ ਤੇ ਉੱਪਰੋਂ ਹਰੀ ਉਹ ਦਿਖਦੀ ਹੈ।
ਦੋ ਕੁ ਦਿਨ ਤੱਕ ਨੂੰ ਮੈਂ ਕਹਿੰਦਾ ਵੀ ਆਹ ਜਿਹੜੀ ਗਿਰੀ ਹੈ ਨਾ, ਇਹ ਦੂਏ ਪਾਸੇ ਨੂੰ ਕਰ ਦੇਣਾ ਅਸੀਂ
ਕਿਹੜੀ?
ਡੰਡੇ ਡੰਡੇ ਕਰ ਆਏ ਅੰਦਰ ਵੇਖ ਦੀ
ਡੰਡੇ ਕੋਲ। ਹਾਂ, ਬਸ ਦੂਏ ਪਾਸੇ ਨੂੰ ਹਟਾ ਦੇਣੀ ਬਸ, ਇਹਨੂੰ ਫੱਟ ਜਾਣਾ ਫਿਰ।
ਲਓ ਬਾਈ, ਸਕੀਮਾਂ ਕਹਿੰਦਾ ਜਿਹੜੀ ਧਲੀ ਗਿਰੀ ਵੀ ਹੈ ਪਲਟਾ ਦੇਣੀ ਇੱਧਰ ਬਰਸੀਨ ਆ ਗਿਆ। ਉਹ ਦੇਖੋ ਬੰਦਾ ਜਾ ਰਿਹਾ ਆਪਣਾ। ਪਾਣੀ ਕਰਕੇ ਹੌਲੀ ਹੌਲੀ ਜਾ ਰਹੇ ਆ। ਹੁਣ ਤੁਹਾਨੂੰ ਖੇਤ ਦੇ ਵਿੱਚ ਦਿਖਾ ਦੇਣਾ, ਲਸਣ ਕੋਲ ਪਹੁੰਚ ਗਏ।
ਉਹ ਤੁਰਨੀ ਲੈ
ਦੇਖ ਬਾਕੀ ਮੌਸਮ ਗਿਆ ਬਾਈ ਖੁੱਲ ਹੁਣ ਪੂਰਾ ਹੈ ਨਾ, ਠੀਕ ਨੀ?
ਪਹੁੰਚ ਗਏ ਮੁੰਡੇ।
ਉਹ ਦੇਖੀ ਪੰਮੂ ਹੁਣ ਕਿਆ ਕਰਦਾ। ਹਾਂ ਬਈ ਆੜੀ ਆ ਲੈ, ਇੱਧਰ ਇੱਕ ਝਾੜਨ ਲੱਗ ਗਿਆ ਹੁਣ। ਹਾਂ, ਕਿਆ ਹੋ ਗਿਆ? ਹਾਂ ਦੱਸ ਵਾੜੀ, ਚੱਲ ਚੱਕ ਖੁਰਪਾ।
ਮੋਟਾ ਨਹੀਂ ਹੋਇਆ ਨਾ?
ਲਸਣ ਮੋਟਾ ਹੈਗਾ ਆ ਦੇਖ ਥੋੜਾ ਯਾਰ, ਇੰਨਾ ਕਿ ਹੁੰਦਾ ਹੁੰਦਾ ਇਹ।
ਹਾਂ, ਕਿੱਥੇ ਮੋਟਾ ਹੋ ਲੈ
ਚੱਲ ਗਾਹਾਂ ਨੂੰ ਹੋਰ ਹਾਲੇ ਇੱਕ ਦੋ ਲੈਮਨ ਲਾ ਲਾਈਨਾਂ ਲਾਵਾਂਗੇ।
ਲਿਆਉਣਾ ਪੈਣਾ ਗਾਹਾਂ ਨੂੰ ਕੋਈ ਬਾਹਰ ਤੋਂ, ਆਪਣੇ ਵੀ ਜਾਨ ਘੱਟ
ਹੈਂ,
ਅਸੀਂ
ਆ ਨਵਾਂ ਹੀ ਲਿਆਂਦਾ ਤਾਂ।
ਇਹ ਆ ਦੇਖੀ ਬਾਈ,
ਪਾਣੀ ਦਾ ਵਿੱਚ ਸਾਈਜ਼ ਦੇ ਲੱਗੇ ਨੇ।
ਆ ਦੇਖੀ ਪੰਮੂ ਨੇ ਕਿਹੜਾ ਬੂਟਾ ਪੱਟਣਾ ਹੈ।
ਹਾਂ, ਛੋਟਾ ਬੜਾ ਸਾਈਜ਼ ਹੈ।
ਹੈਂ ਹੈਂ
ਦੇਖ ਨਾ, ਟੁੱਟ ਗਿਆ ਪਹਿਲਾਂ।
ਜਸ਼ਨ ਨੇ ਤਾਂ ਪਹਿਲਾਂ ਹੀ ਤੋੜਤਾ।
ਜਮਾ ਹੀ ਥੱਲੇ ਤੇ ਫੜਨਾ ਦੋ ਹੱਥਾਂ ਨਾਲ, ਫੇਰ ਆਉਂ।
ਉਹ ਬਾਬੇ ਕੋਲ ਜਾ ਪੁੱਤ।
ਆ ਲਾਈਨ ਕੈੜੀ ਹੋਣੀ ਜੀ।
ਹਾਂ
ਬਾਅਦ ਮੈਂ ਹੱਥ ਤੇ ਝਾੜ ਲੈਣਾ।
ਹਾਂ, ਉਹ ਦੇਖ
ਇੱਧਰ ਆ ਜਾ।
ਇੱਧਰ ਤਾਂ ਲੱਗ ਗਿਆ ਇੱਕੋ ਬੂਟੇ ਨੂੰ ਖੇਲਣ ਆਉਣਾ ਕੰਮ।
ਚੱਲ ਵਧੀਆ।
ਹੈਂ ਉਹ ਤੂੰ ਘਰੇ ਰਹਿ ਜਾਂਦਾ ਅੱਜ ਕਾਹਤੇ?
ਲੈ, ਇੱਧਰ ਆ ਜਾ ਉਰੇ।
ਚੱਲ ਬਈ ਬਾਬੇ ਨੇ ਲਾਤਾ ਹੁਕਮ।
ਟੁੱਟਦੇ ਹੈਗੇ ਕੋਈ ਕੋਈ ਆ ਕਿਤੇ ਕਈ ਵਾਰ ਕੁੱਪੀ
ਇੱਧਰ ਆ ਜਾ, ਫਿਰ ਟੁੱਟਦਾ ਉਹਨੂੰ ਪੱਟ ਲੈਣਾ ਖੁਰਪੇ ਚੱਲ।
ਹਾਂ ਠੀਕ ਹੈ।
ਮੈਂ ਪੁੱਛਣਾ ਇੱਧਰਲੇ ਪਾਸੇ ਨੂੰ ਪੱਟਣਾ, ਦੋਏ ਥੱਲੇ, ਦੋਏ ਥੱਲੇ
ਹਾਂ ਲੱਗ ਗਿਆ ਬੰਦਾ। ਉਹ ਹਾਂ ਪੱਟੂਗਾ ਕੋਈ ਕਿ ਨਹੀਂ ਹਲੇ? ਕਿਆ ਲੈਣਾ? ਕਿਆ
ਖੋਪਾ
ਕਿਆ ਕਹੀਂ ਕਿ ਖੂਪਾ? ਇੱਧਰ ਨੂੰ ਦੇਖ ਕੇ ਕਹਿ।
ਕੁੱਪਾ।
ਹਾਂ ਖੂਪਾ। ਹਾਂ ਲੈ ਬਾਈ, ਤਾਂ ਜਿਹੜੀ ਇਹਨੇ ਬਾਈ ਗੱਠੀ ਦੇ ਹੱਥ ਲੱਗ ਗਈ, ਉਹ ਸਿੱਧੀ ਜਾ ਕੇ ਸਬਜ਼ੀ 'ਚ ਪੈਣੀ ਹੈ।
ਇਕੱਠੇ ਟੁੱਟਣੇ ਨਹੀਂ।
ਇਹਨੇ ਉਹਦੀ ਮਲਾਈ ਜੀ ਬਣਾ ਦੇਣੀ ਉਹਦੀ। ਚੱਲ
ਆਹਾ।
ਹੈ ਲੈ ਬਾਈ
ਜਿਹੜਾ ਟੁੱਟਦਾ ਹੈ ਨਾ ਉਹਨੂੰ
ਇੱਧਰ ਆ ਮੇਥੇ ਮੂਥੇ ਸਾਰਾ ਬਾਈ ਇੱਥੇ। ਕਿਆ ਕਿਆ ਕਹਿੰਦਾ ਜਸ਼ਨ ਬਾਬਾ?
ਹਾਂਜੀ,
ਮੈਂ ਵੀ ਕੁੱਤੀ ਲੈ ਲੈ ਦੇ।
ਹੂੰ
ਕੁੱਪੀ ਲੈ ਲਾ ਵੀ ਬਾਬਾ ਕਹਿੰਦਾ ਜਿਹੜਾ ਟੁੱਟਦਾ ਕੱਢ ਲੈ।
ਅੱਛਾ ਠੀਕ ਆ। ਇੱਧਰ ਤਾਂ ਇੱਧਰ ਬਾਈ ਚੱਪਲੀ ਮਾਰ ਕੇ ਬਹਿ ਗਿਆ ਬਸ।
ਮੈਂ ਤਾਂ
ਹੂੰ
ਚੱਲ ਖਲਾਰਾ ਨਹੀਂ ਪਾਉਂਦਾ ਹੈਗਾ,
ਹੂੰ ਖਲਾਰਾ ਨਹੀਂ ਪਾਉਂਦਾ। ਚਲੋ ਬਾਈ ਹੁਣ ਲੱਗਦੇ ਆ ਦਸ ਪੰਦਰਾਂ ਮਿੰਟ ਦੇ ਵਿੱਚ ਅਸੀਂ ਦੇਣਾ ਨਿਬੇੜ ਇਹ।
ਔਖਾ ਹੀ ਪੱਟ ਹੋਈ ਜਾਂਦਾ, ਜ਼ੋਰ ਤਾਂ ਲੱਗਦਾ ਹੀ ਨਹੀਂ ਹੈਗਾ ਕਿਉਂਕਿ ਪਾਣੀ ਲਾਇਆ ਪਿਆ ਨਾ।
ਹਾਂ ਹਾਂ ਸਹੀ ਗੱਲ ਆ। ਚਲੋ ਬਹਿ ਗਏ।
ਦੂਆ ਲਸਣ ਦੋ ਹੱਥਾਂ ਕੇ ਪੱਟ ਹੁੰਦਾ ਤਾ, ਇੱਕ ਗੇਰੇ ਪੱਟ ਹੋਈ ਜਾਂਦਾ।
ਇਹ ਬੱਟ ਪਰ ਫਿਰ ਪੋਲਾ ਦਾ ਠੀਕ ਨੇ।
ਟਾਟਾ ਹੈ।
ਹਾਂ ਪੰਮੂ ਠੀਕ ਆ ਕੰਮ?
ਟਾਟਾ ਹੈ।
ਕਿਆ ਹੈ?
ਟਾਟਾ।
ਟੈਟ ਹੈ? ਅੱਛਾ ਠੀਕ ਆ। ਲੱਗਣਾ ਪੈਣਾ ਆਏ ਦੇਖ ਪਾ ਦੇ ਪੁੱਤ ਆਏ ਬਸ ਦੋਹੇ ਹੱਥਾਂ ਨਾਲ ਆਏ ਫੜ ਕੇ ਲੈ।
ਹਾਂ, ਜਿੱਕਣਾ ਲੋਟ ਲੱਗਦਾ ਜਾਂ ਖੜ ਕੇ ਪੱਟ ਲਓ, ਬਹਿ ਕੇ ਪੱਟ ਲਓ।
ਹੂੰ ਆਏ ਲੈ
ਹੋ ਤੁਹਾਡੀ ਉੱਪਰ ਤੇ ਫੜਦਾ ਪੰਮੂ, ਥੱਲੇ ਤੇ ਫੜ ਜਮਾਂ ਹੀ ਤਾਂ ਐ। ਹਾਂ, ਜਮਾਂ ਹੀ ਇੱਥੇ ਤੇ ਫੜ ਕੇ ਪੱਟ ਜ਼ੋਰ ਤੇ। ਹਾਂ, ਆ ਗਿਆ।
ਲੈ ਮੈਨੂੰ ਵੀ ਖੁਰਪਾ ਵੀ ਦੇ ਦੇ ਜਸ਼ਨ। ਵੀ ਦੇਣਾ ਬਾਈ। ਅਰੂ ਸਿੱਧਾ ਰੱਖ ਪੁੱਤ।
ਸਿੱਧਾ।
ਹੂੰ
ਕਣਕ ਤੇ ਪਹਿਲਾ ਨੰਬਰ ਆ ਗਿਆ ਬਈ ਇਹਦਾ।
ਲਸਣ ਦਾ ਲਸਣ ਪੱਟਦਾ ਪਹਿਲਾਂ ਹੀ ਹੁੰਦਾ।
ਹੂੰ ਟਾਈਮ ਆ ਹੁਣ, ਸਭ ਪਾਸੇ ਪਟਾਈ ਚੱਲ ਪਈ ਬਾਈ, ਕਈ ਜਗ੍ਹਾ ਦੇਖਿਆ ਮੈਂ। ਪੰਮੂ ਨੂੰ ਨਹੀਂ ਬਾਈ ਪੱਟਣਾ ਆਉਂਦਾ। ਔਰ ਰੱਖਣਾ ਤੇ ਕਿੱਧਰ ਨੂੰ ਹੈ? ਪੱਧਰਾ ਰੱਖਣਾ ਪੰਮੂ। ਸਿੱਖ ਗਿਆ ਬਾਈ, ਸਿੱਖ ਗਿਆ ਮੁੰਡਾ।
ਸਿੱਖ ਗਿਆ।
ਟਾ
ਟੈਟ ਹੈ ਕਿਹੜਾ ਹੈ?
ਉੱਧਰ ਕਰ ਉੱਧਰ।
ਦੇ ਦੇ।
ਕਿੱਕਣਾ ਚੱਲਦੀ
ਕਿੰਨਾ ਚੱਲੂਗੀ ਕੰਬਾਈਨ ਘੁਮਾ ਘੁਮਾ ਕੇ? ਹੋ
ਹਾਂ।
ਲੋ ਬਾਈ, ਕੰਬਾਈਨ ਪਰ ਵੀ ਆਉਣਾ ਇਹਨੇ। ਕਿਹਦਾ ਟਰੈਕਟਰ ਪਰ ਆਉਣਾ ਇੱਥੋਂ ਟਰੈਕ ਕੰਬਾਈਨ ਨੂੰ ਲੈ ਕੇ?
ਸਾਡਾ।
ਸਾਡਾ
ਕਿਹਦਾ?
ਸਾਡਾ।
ਕਹਿੰਦਾ ਸਾਡਾ ਟਰੈਕਟਰ ਆਉਣਾ।
ਪੰਮੂ ਦਾ ਟਰੈਕਟਰ ਹੈ?
ਹਾਂ, ਮੈਂ ਕਹਿੰਦਾ ਟਰੈਕਟਰ ਦੇ ਮੂਹਰੇ ਲਗਾ ਦੇ ਪੰਮੂ ਦੀ ਗੱਡੀ।
ਕਿਹਦਾ ਟਰੈਕਟਰ ਹੈ?
ਉਹ ਤੇਰਾ ਨਾਂ ਲਿਖਾ ਦਈਏ। ਉਹ ਕਿਆ ਕਹਿੰਦਾ? ਪੱਟ ਤਾਂ ਸੌਖਾ ਹੀ ਹੁੰਦਾ ਆਇਆ। ਦੇਖੋ ਜੀ, ਦੋ ਹੱਥਾਂ ਨਾਲ, ਇੱਕ ਹੱਥ ਨਾਲ ਹਲ ਤੁਰਦੇ,
ਹੂੰ, ਦੋ ਹੱਥਾਂ ਕੇ ਬਾਈ ਬਚਾਓ ਰਹਿੰਦਾ।
ਦੋਹੇ ਹੱਥਾਂ ਨਾਲ ਪੱਟ ਕੇ ਨਾ ਲੈ।
ਬਾਕੀ ਘਰ ਜਾ ਕੇ ਖੜਾ ਕਰ ਦੇਣਾ ਅੰਦਰ ਬਾਈ ਧੁੱਪਾਂ ਤੇ ਬਚਾ ਕੇ। ਖੁਰਪੇ ਵਾਲਾ ਕੰਮ ਤਾਂ ਬਾਈ ਨਾ ਮਾਤਰਿਆ ਉਰੇ।
ਹੈਂ
ਪਾਪਾ ਜੀ ਛੋਟੀ।
ਖੁਰਪਿਆਂ ਦੀ ਤਾਂ ਘੱਟੇ ਲੋੜ ਪਈ ਹੈ, ਖੁਰਪੀਆਂ ਖਰਪਿਆਂ ਦੀ ਉਹਦਾ ਨਾਮ ਮਾਤਰੇ ਕੰਮ ਹੈ।
ਕਾਹਦੀ? ਹਾਂ ਹਲ ਪੰਮੂ ਵੀ ਪੱਟਣ ਲੱਗ ਗਿਆ।
ਪੰਮੂ ਸਿੱਖ ਗਿਆ ਕੰਮ।
ਅੱਧਾ ਸੀ ਤੈਨੂੰ ਨੇ ਸਿੱਧਾ ਅੱਧਾ ਸਾਲ ਇਹ ਹਾਂ ਅੱਧਾ।
ਜਸ਼ਨ ਦਾ ਤਾਂ ਦਮ ਟੁੱਟ ਗਿਆ,
ਕਿਆ ਹੋ ਗਿਆ ਜੀ? ਸਾਹ ਚੜ ਗਿਆ?
ਅੱਧਾ।
ਸਾਹ ਛੱਡ ਦੇ। ਆ ਜਸ਼ਨ ਰੋਟੀ ਖਾ ਕੇ ਆਏ ਆ।
ਰੋਟੀ ਖਾ ਕੇ ਆਈ ਆ। ਹੂੰ
ਲੈ
ਇੱਕ ਅੱਧਾ ਫਿਰ ਦੇਖ
ਇੱਕਣਾ ਬਾਈ ਆਹ ਬਣਾਤੀਆਂ, ਫਿਰ ਬਾਰਵਾਂ ਬੰਨ ਕੇ ਲੈ ਜਾਣੀਆਂ। ਆਹ ਹੋ ਗਈ, ਆਹ ਹੋ ਗਈ ਸਿਸਟਮ।
ਅੱਧਾ ਸਾਲ।
ਛੋਟੇ ਛੋਟੀਆਂ ਭਰੀਆਂ ਜਿਹੀਆਂ ਬਣਾ ਲੈਣੀਆਂ ਇੱਕ ਤਰ੍ਹਾਂ ਦੀਆਂ, ਚੱਕਣੀਆਂ ਵੀ ਸੌਖੀਆਂ ਬਾਈ ਫਿਰ ਬਾਰਵਾਂ।
ਲੋ ਬਾਈ, ਟੱਪ ਗਿਆ ਅੱਧ ਤੋਂ ਵੱਧ, ਖਿੱਚਿਆ ਪਿਆ ਕੰਮ। ਪੰਮੂ ਨੇ ਵੀ ਹਿੱਸਾ ਪਾਤਾ ਵਿੱਚ, ਹਟਾਉਂਦਾ ਤਾਂ ਪਰ ਮੈਂ ਹਟਿਆ ਨਹੀਂ।
ਝਾੜ ਕੇ ਮਿੱਟੀ ਠੀਕ ਆ।
ਆਪਾਂ ਬਾਈ ਸਭ ਤੋਂ ਮੂਹਰੇ ਚੱਲਦੇ ਆ ਦੇਖੋ, ਬਾਕੀ ਉਹ ਪਿੱਛੇ ਆ। ਚਲੋ ਪਰ ਪੰਮੂ ਦਾ ਬਰਬਾਦਾ ਕਰਿਆ ਵਾ ਵੀ ਲੋਟ ਕਰਨਾ ਹੁੰਦਾ ਅਮਨ ਨੇ ਪਿੱਛੇ, ਠੀਕ ਨੀ। ਲੈ ਧੁੱਪ ਵੀ ਪੂਰੀ ਬਾਈ, ਕਣਕ ਲੱਗ ਗਈ ਹੁਣ ਮੁੜਨਾ ਦੇਖੋ। ਨਾ ਵੀ ਦਿੰਦਾ ਤੁਹਾਨੂੰ।
ਤੋੜਤਾ
ਆ ਦੇਖੋ ਹੈ ਨਾ ਬੋਲਦੀ ਸਾਜਰੇ ਸਾਜਰੇ।
ਇੱਕ ਇੱਕ ਦੋ ਤਿੰਨ ਚਾਰ।
ਤੋੜਨਾ ਤੋੜਨਾ
ਭੰਗੜਾ ਪਾ ਕੇ ਦੱਸ ਓਏ, ਭੰਗੜਾ ਪਾ ਕੇ ਦੱਸ।
ਲੈ ਲੱਗ ਗਿਆ ਹੈ। ਹਾਂ ਬਾਬਾ ਕਹਿੰਦਾ ਭੰਗੜਾ ਪਾ ਕੇ ਦੱਸੀ ਮਾੜਾ ਜਿਹਾ।
ਕਹਿੰਦੇ ਮੈਂ ਲਸਣ ਪੱਟਦਾ ਐਂ ਪਾ ਦੇ ਤੇ ਭੰਗੜਾ ਪਾ, ਕਹਿੰਦੇ ਲਸਣ ਪੱਟ ਰਹੇ।
ਹਾਂ ਪੜ ਦੇ। ਹਾਂ ਲਓ ਬਾਈ ਨਿਆਣੇ ਨੂੰ ਲਿਆਉਣਾ ਇੱਕ, ਕਹਿੰਦਾ ਵੀ ਆਪਣਾ ਫਰੈਸ਼ ਰੱਖਣਾ ਦਿਮਾਗ ਉਹਦੇ ਬਰਾਬਰ ਹੈ।
ਕੀ ਕਰਦੀ ਆ?
ਲਓ ਬਾਈ ਪੱਟ ਹੋ ਗਿਆ। ਪੱਟ ਹੋਣ ਤੋਂ ਬਾਅਦ ਬਸ ਹੁਣ ਲੱਗ ਗਈਆਂ ਗੁੱਟੀਆਂ ਬੰਨ ਹੋਣ ਤੇ ਚੱਕ ਲੈ ਜਾਣਾ ਆਪਾਂ ਨੇ ਘਰ ਨੂੰ। ਪੰਮੂ ਜਿਹੜੇ ਤੇਰੇ ਆ ਪੱਟੇ ਵੇ ਉਹ ਕਿੱਥੇ ਆ? ਜਸ਼ਨ ਦੇਖ ਲੈ ਇੱਧਰ ਕਿੱਧਰ ਕਿੱਧਰ ਨੂੰ ਖੜਾਕ ਕੇ ਗਏ ਉੱਪਰ ਕਿਹਾ।
ਦੇ ਕੇ ਰੱਖ।
ਆਏ ਬਾਈ ਪੰਮੂ ਦੇ ਪੱਟੇ ਵੇ ਦੇਖ ਲਓ, ਸਾਰੇ ਉੱਪਰ ਤੇ ਤੋੜ ਤੇ ਤੇ ਉਹ ਲੱਗੀ ਬੰਨ ਬਣਾਈ ਹੁਣ ਦੁਬਾਰਾ ਗੁੱਟੀਆਂ ਦੀ।
ਠੀਕ ਨੀ? ਬਾਬੇ ਨੂੰ ਪੁੱਛ ਲੈ ਕੇ ਹੋਰ ਕੰਮ ਪੁੱਛ ਪੁੱਛ ਲੈ।
ਛੋਟਾ ਮਰ ਜਾਣਾ।
ਹੈਂ?
ਛੋਟਾ।
ਛੋਟਾ ਏ। ਇਹ ਆ ਲੋ ਬਾਈ, ਬਾਬੇ ਨੇ ਰੱਸੀਆਂ ਤਿਆਰ ਕਰਤੀਆਂ ਗੁੱਟੀਆਂ ਦੀਆਂ। ਅੱਛਾ, ਦੰਦ ਤਾਂ ਨੀ ਟੁੱਟਿਆ?
ਕੀ ਹੋ ਗਿਆ? ਚੜ ਕੇ ਪੰਮੂ
ਘਰ ਨੂੰ ਤਾਂ ਨੀ ਜਾਣਾ ਹੈਂ? ਆ ਉਹ ਖੜ ਜਾ, ਹਲੇ ਹਲੇ ਪੱਧਰਾ ਤਾਂ ਕਰ ਲੈਣ ਦੇ ਬਾਬੇ ਨੂੰ।
ਦੇ ਦੇ।
ਚੱਲ, ਚਬਰੀ ਮਾਰੀ ਬੈਠਾ ਬਾਈ ਖੇਤ ਦੇ ਵਿੱਚ। ਉਹਦਾ ਜਸ਼ਨ ਲੱਗੀ ਵੀ ਇਹਦੇ ਇਕੱਠੇ ਕਰਨ ਜਿਹੜੇ ਇਹਨੇ ਤੋੜੇ ਆ। ਠੀਕ ਆ, ਤੇ ਬਾਈ ਧਨੀਏ ਨੂੰ ਵੀ ਫੁੱਲ ਆਇਆ ਵਾ। ਦੇਖੋ, ਇਹਦੇ ਪਰ ਵੀ ਮਧੀ ਮਧੂ ਮੱਖੀਆਂ ਜਿਹੜੀਆਂ ਉਹ ਸ਼ਹਿਦ ਲੈਣ ਆਈਆਂ ਵੀਆਂ ਸਾਰੇ ਪਰ। ਆਹ ਦੇਖੋ, ਉਹ ਬੈਠੀਆਂ ਬਾਈ। ਦੇਖੋ ਕਿੰਨੇ ਜਾਣਿਆਂ ਦਾ ਖਾਣਾ ਬਾਈ ਇੱਥੇ ਪਿਆ ਇਹਦੇ ਉੱਪਰ ਸਾਰੇ ਪਰ। ਠੀਕ ਨੀ? ਧਨੀਆ ਲੱਗ ਗਿਆ ਪੱਕਣ। ਆਹ ਦੇਖੋ, ਆਹ ਲੱਗ ਗਿਆ, ਆ ਗਿਆ ਬਾਈ। ਚੱਲ ਖੜਾ ਨਾ ਪੁੱਤ, ਖੜਾ ਨਾ, ਉਨਾ ਹੀ ਟਾਈਮ ਲੱਗ ਜਾਣਾ। ਠੀਕ ਹੈ, ਰਹਿਣ ਦੇ ਖੜਾਉਣ ਨੂੰ।
ਹੌਲਾ ਹੀ ਹੈ, ਹੌਲਾ ਹੀ
ਹੈਂ? ਲੈ ਹੁਣ ਬਾਈ ਮੋਟਰ ਪਰ ਜਾਣਾ ਲੈ ਕੇ।
ਤੂੰ ਆ ਦੇਗਾ।
ਹਾਂ, ਇੱਕ ਪੰਮੂ ਨੂੰ ਚੁਕਾ ਦੇ।
ਦੇ ਦੇ।
ਹੈਂ? ਹਾਂ, ਗਿਰੂਗਾ ਤਾਂ ਨਹੀਂ ਉਹ ਚ? ਆਰਾਮ ਨਾਲ ਆਉਂਦਾ। ਖੁਰਪਾ ਲੈ ਆਪਣਾ ਨਾਲ। ਹੈਂ? ਚਾਚਾ ਕਿੱਥੇ ਆ?
ਛੇ।
ਪਿੱਛੇ ਆ, ਪਿੱਛੇ ਆ।
ਪਿੱਛੇ ਪੈਰ।
ਗੱਡੀ ਪਰ ਕਰਦੀ ਹੈ ਡਾਊਨਲੋਡ। ਹਾਂ, ਰੱਖਦੀ ਖੁਰਪੀ ਪਰ ਬਣੇ ਵੀ ਟਿਕਾਣੇ ਬਾਈ। ਠੀਕ ਨੀ? ਉਹ ਉੱਥੇ ਰੱਖ ਦੇ ਪਰ ਹਾਲੇ ਮੈਂ ਕਹਿੰਦਾ ਉੱਪਰ ਲਿਆ। ਕਿਆ ਲੋ ਬਾਈ, ਹੋ ਗਈ ਗੱਡੀ ਤਿਆਰ। ਇੱਕ ਉਹ ਬੰਦਾ ਲੰਘ ਗਿਆ ਹੈ।
ਮੋਟਰ ਜਾਂਦਾ ਆਹੀ ਗੱਡੀ ਪਾ ਮਾਲ ਮੋਟਰ ਮੋਟਰਸਾਈਕਲ ਬਣ ਜਾਂਦਾ ਹੈਗਾ।
ਜਾਂਦਾ ਮੋਟਰਸਾਈਕਲ ਹੁਣ ਬਾਬਾ ਲੈ ਕੇ ਜਾਊਗਾ।
ਗੱਡੀਆਂ ਬਦਲਦੀਆਂ।
ਹਾਂ, ਇੱਕ ਬੰਦਾ ਤਾਂ ਬਾਈ ਹਾਈ ਗੇਅਰ ਪਾ ਕੇ ਲੰਘ ਗਿਆ, ਸਿੱਧਾ ਹੀ ਟਾਪ ਗੇਅਰ ਪਾਇਆ ਉਹਨੇ।
ਭਾਈ ਗੱਡੀ ਚਾਬੀ ਲਾ ਰਹੀ ਹੈ।
ਹੈਂ? ਹਾਂ, ਲਿਆ ਆ ਲੋ। ਚਲੋ ਬਾਈ, ਚਾਬੀ ਛੱਡਤੀ ਵਿੱਚ, ਪਾਪਾ ਜੀ ਲੈ ਕੇ ਆਉਂਗੇ। ਇੱਕ ਤਾਂ ਬੰਦਾ ਆਪਣਾ ਹਾਈ ਗੇਅਰ ਲਾ ਕੇ ਬਾਈ ਲੰਘ ਗਿਆ, ਉਹ ਚੜ ਗਿਆ ਉਹਦਾ ਬਾਈ ਪਹੀ।
ਟਰੈਕਟਰ ਟੱਪ ਗਿਆ।
ਚਲੋ ਇੱਕ ਨਾ ਹੀ ਬਾਈ ਚੱਲਦੇ ਰਹੇ ਕੰਮ।